ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ, ਬਰਕਤ ਵੀਡੀਓ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਬਰਕਤ ਵੀਡੀਓ ਵਿੱਚ ਜਿਵੇਂ ਕਿ ਅਮਨ ਜਿਹੜੀ ਉਹ ਨੈਗੇਟਿਵ ਰੋਲ ਕਰ ਰਹੀ ਆ ਤੇ ਬਹੁਤ ਸਾਰੇ ਕਮੈਂਟ ਵੀ ਆ ਰਹੇ ਆ ਵੀ ਹਨਾ ਉਹਦੀ ਜਿਵੇਂ ਕਿ ਇਹਦਾ ਨਾਮ ਜਿਹੜਾ ਰੱਖਿਆ ਗਿਆ ਹੈ ਬਰਕਤ ਰੱਖਿਆ ਗਿਆ ਹੈ ਤੇ ਇਹਦਾ ਨਾਮ ਪਵਾੜੇ ਪਾਉਣੀ ਨਨਾਣ ਜਾਂ ਲਾਲਚੀ ਜਵਾਈ, ਲਾਲਚੀ ਸੱਸ ਐਦਾਂ ਦਾ ਰੱਖਿਆ ਜਾਣਾ ਚਾਹੀਦਾ ਸੀ। ਪਰ ਜਿਵੇਂ ਜਿਵੇਂ ਵੀਡੀਓ ਕੰਟੀਨਿਊ ਹੋ ਰਹੀ ਆ ਤੇ ਇਹਦਾ ਟਾਈਟਲ ਜਿਹੜਾ ਇਹ ਇਸ ਤਰੀਕੇ ਨਾਲ ਸਹੀ ਹੀ ਰਹੇਗਾ, ਕਿਉਂਕਿ ਜਿਵੇਂ ਕਿ ਇਹ ਸਾਰੇ ਆਪਣੇ ਜਿਵੇਂ ਵਿੱਕੀ ਤੇ ਉਹਦੀ ਮੰਮੀ ਬਣੇ ਆ ਜਿਹੜੇ ਤੇ ਅਮਨ ਜਿਹੜੇ ਪ੍ਰੀਤ ਦੇ ਨਨਾਣ ਬਣੇ ਆ ਹਨਾ, ਤੇ ਜਿਵੇਂ ਪ੍ਰੀਤ ਦੇ ਪੇਕਿਆਂ ਕੋਲੋਂ ਸਾਰਾ ਕੁਝ ਲੈ ਕੇ ਖਾਣਾ ਚਾਹੁੰਦੇ ਆ, ਉਹ ਚਾਹੁੰਦੇ ਕਿ ਜੋ ਕੁਛ ਉਹ ਸਾਨੂੰ ਦੇਈ ਜਾਣ ਬੈਠੇ ਬੈਠੇ ਹਨਾ, ਆਪ ਮਿਹਨਤ ਨਹੀਂ ਕਰਨੀ ਚਾਹੁੰਦੇ। ਤੇ ਇਸ ਤਰੀਕੇ ਨਾਲ ਮਤਲਬ ਵੀ ਇਦਾਂ ਆਪਾਂ ਕਿਸੇ ਕੋਲੋਂ ਲੈ ਕੇ ਸਾਰੀ ਜ਼ਿੰਦਗੀ ਨਹੀਂ ਖਾ ਸਕਦੇ। ਜਿਹੜੀ ਬਰਕਤ ਹੁੰਦੀ ਆ ਉਹ ਆਪਣੇ ਘਰ ਵਿੱਚ ਪੈਂਦੀ ਆ, ਆਪਣੀ ਮਿਹਨਤ ਕਰਕੇ ਪੈਂਦੀ ਆ। ਮਤਲਬ ਜੇ ਆਪਾਂ ਮਿਹਨਤ ਕਰਾਂਗੇ ਨਾ, ਉਹਦੇ ਨਾਲ ਹੀ ਸਾਡੇ ਘਰ ਵਿੱਚ ਬਰਕਤ ਹੋਏਗੀ। ਇੱਥੇ ਆਪਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਬਰਕਤ ਟਾਈਟਲ ਜਿਹੜਾ ਆ ਉਹ ਪਰਫੈਕਟ ਆ, ਹੁਣ ਪਰਫੈਕਟ ਆ। ਜਦੋਂ ਪਹਿਲਾਂ ਆਪਾਂ ਵੀਡੀਓ ਸਟਾਰਟ ਕੀਤੀ ਸੀ ਉਦੋਂ ਪਰਫੈਕਟ ਨਹੀਂ ਸੀ ਲੱਗਦਾ, ਕਿਉਂਕਿ ਜਿਵੇਂ ਨਨਾਣ ਦੇ ਪੁਆੜੇ, ਲਾਲਚੀ ਸੱਸ, ਲਾਲਚੀ ਜਵਾਈ, ਇਹ ਲੱਗਦਾ ਪਿਆ ਸੀ। ਪਰ ਜਿਵੇਂ ਇਹ ਟਾਈਟਲ ਜਿਹੜਾ ਸੀ ਨਾ ਇਹ ਢੁਕਵਾਂ ਨਹੀਂ ਸੀ। ਹੁਣ ਆ ਜਦੋਂ ਇਹਦਾ ਐਂਡ ਹੋਏਗਾ ਸਾਨੂੰ ਫੇਰ ਪਤਾ ਲੱਗੇਗਾ ਕਿ ਬਰਕਤ ਟਾਈਟਲ ਜਿਹੜਾ ਉਹੀ ਸਹੀ ਹੈਗਾ ਏ। ਜਿਵੇਂ ਹੌਲੀ ਹੌਲੀ ਅਮਨ ਜਿਹੜੀ ਆ ਉਹਦਾ ਵੀ ਪਰਦਾਫਾਸ਼ ਹੋਏਗਾ ਤੇ ਵਿੱਕੀ ਦਾ ਵੀ ਹੋਏਗਾ, ਕਿਉਂਕਿ ਵੀਡੀਓ ਦੇ ਵਿੱਚ ਇੱਕਦਮ ਜੇ ਪਰਦਾਫਾਸ਼ ਹੋ ਜਾਂਦਾ ਹੈ ਤਾਂ ਵੀਡੀਓ the and ਹੋ ਜਾਏਗਾ। ਇਸ ਕਰਕੇ ਇਹਨਾਂ ਨੇ ਵੀਡੀਓ ਨੂੰ ਥੋੜੀ ਲੰਬੀ ਖਿੱਚਣ ਵਾਸਤੇ ਥੋੜਾ ਹੋਰ ਵੀਡੀਓ ਨੂੰ ਇਸ ਤਰੀਕੇ ਨਾਲ ਮੋਡੀਫਾਈ ਕਰ ਰਹੇ ਆ ਕਿ ਵੀਡੀਓ ਜਿਹੜੀ ਹੋਰ ਲੰਬੀ ਹੋ ਸਕੇ। ਇਹ ਕਿ ਆਪਾਂ ਨੂੰ ਨੈਗੇਟਿਵ ਜਿਹੜੇ ਕਰੈਕਟਰ ਉਹ ਵਧੀਆ ਨਹੀਂ ਲੱਗਦੇ, ਬਟ ਜਿਹੜੇ ਨੈਗੇਟਿਵ ਕਰੈਕਟਰ ਹੁੰਦੇ ਆ ਜੇ ਉਹ ਨਾ ਹੋਣ ਤਾਂ ਵੀਡੀਓ ਬਣ ਹੀ ਨਹੀਂ ਸਕਦੀਆਂ, ਕਿਉਂਕਿ ਨੈਗੇਟਿਵ ਕਰੈਕਟਰ ਦੇ ਨਾਲ ਹੀ ਵੀਡੀਓ ਨੂੰ ਕੰਪਲੀਟ ਕੀਤਾ ਜਾ ਸਕਦਾ ਹੈ। ਜਿਵੇਂ ਕਿ ਇਹ ਘਰ ਘਰ ਦੀ ਕਹਾਣੀ ਹੈਗੀ ਹੈ, ਰੀਅਲ ਲਾਈਫ ਵਿੱਚ ਵੀ ਇਦਾਂ ਹੁੰਦਾ ਵਾ ਕਿ ਕਈ ਕਈ ਕੁੜੀਆਂ ਦੇ ਜਿਹੜੇ ਸਹੁਰੇ ਉਹ ਲਾਲਚ ਕਰਦੇ ਆ ਨਾ, ਉਹ ਚਾਹੁੰਦੇ ਆ ਕਿ ਉਹ ਸਾਨੂੰ ਮਤਲਬ ਵੀ ਆਪਣੀ ਨੂੰਹ ਦੇ ਪੇਕਿਆਂ ਤੋਂ ਹੀ ਸਾਰਾ ਕੁਝ ਮਿਲੇ, ਤੇ ਉਹ ਉਸ ਤਰੀਕੇ ਨਾਲ ਵੀਡੀਓ ਬਣਾਈ ਗਈ ਆ। ਬਾਕੀ ਹੋਰ ਜਿਹੜੇ ਐਪੀਸੋਡ ਆਣਗੇ ਵੇਖਦੇ ਉਹਨਾਂ ਵਿੱਚ ਕੀ ਹੁੰਦਾ ਹੈ ਤੇ ਪਰਦਾਫਾਸ਼ ਤਾਂ ਹੋਏਗਾ ਹੀ ਨਾ ਇੱਕ ਦਿਨ, ਕਿਉਂਕਿ ਪਰਦਾਫਾਸ਼ ਹੋਏਗਾ ਤਾਂ ਵੀਡੀਓ ਐਂਡ ਹੋਏਗੀ ਤੇ ਉਹ ਹੌਲੀ ਹੌਲੀ ਪਤਾ ਲੱਗੇਗਾ ਕੀ ਹੁੰਦਾ ਏ। ਤੇ ਅਮਨ ਦੀਆਂ ਚਲਾਕੀਆਂ ਵੀ ਸਾਹਮਣੇ ਆਣਗੀਆਂ ਤੇ ਵਿੱਕੀ ਤੇ ਉਹਦੀ ਮਤਲਬ ਵੀ ਜਿਹੜੀ ਮੰਮੀ ਆ, ਜਿਹੜੇ ਪ੍ਰੀਤ ਦੇ ਸੱਸ ਬਣੇ ਆ, ਉਹਨਾਂ ਦੀਆਂ ਵੀ ਸਾਹਮਣੇ ਆਉਣਗੀਆਂ। ਤੇ ਫਿਰ ਇਹਨਾਂ ਦਾ ਜਿਹੜਾ ਜੋ ਇਹ ਕਰ ਰਹੇ ਆ ਸਾਰਾ ਕੁਝ ਮਤਲਬ ਪ੍ਰੀਤ ਦੇ ਸਾਹਮਣੇ ਆਏਗਾ ਤੇ ਫਿਰ ਹੀ ਮਤਲਬ ਵੀ ਇਹ ਵੀਡੀਓ ਦਾ ਕੋਈ ਐਂਡ ਹੋਏਗਾ। ਜੇਕਰ ਇਹਨਾਂ ਨੇ ਵੀਡੀਓ ਨੂੰ ਹੋਰ ਲੰਬੀ ਖਿੱਚਣਾ ਹੈ, ਮਤਲਬ ਵੀ ਇਹਦੇ ਕਾਫੀ ਐਪੀਸੋਡ ਬਣਾਉਣੇ ਆ, ਤਾਂ ਫਿਰ ਇੰਨੀ ਜਲਦੀ ਇਹਨਾਂ ਦੀ ਜਿਹੜੀ ਸੱਚਾਈ ਆ ਉਹ ਸਾਹਮਣੇ ਨਹੀਂ ਆਏਗੀ, ਇਹ ਹੌਲੀ ਹੌਲੀ ਆਏਗੀ। ਦੇਖਦੇ ਹਾਂ ਅੱਗੇ ਵੀਡੀਓ ਵਿੱਚ ਕੀ ਹੁੰਦਾ ਹੈ, ਤਾਂ ਤੁਸੀਂ ਦੇਖਦੇ ਰਹੋ ਤੇ ਜਾਣਕਾਰੀ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਤੁਹਾਡਾ ਸਾਰਿਆਂ ਦਾ।